ਪਨੀਰ ਦੀ ਤੁਸੀਂ ਦੇਖ ਸਕਦੇ ਹੋ ਸਬਜ਼ੀ ਲਈ ਹੈ ਜੀ, ਇਹ ਮਟਰ ਪਨੀਰ ਦੀ ਸਬਜ਼ੀ ਹੋ ਗਈ ਤੇ 30 ਗ੍ਰਾਮ ਜਿਹੜੇ ਮੇਰੇ ਉਹ ਰਾਈਸ ਆ ਜੀ ਤੇ 4 ਉਬਲੇ ਹੋਏ ਆਂਡੇ। ਤੇ ਥੋੜੀ ਜਿਹੀ ਆਪਾਂ ਰਨਿੰਗ ਆ ਜਿਹੜੀ ਉਹ ਵੀ ਰਨਿੰਗ ਵੀ ਕਰਾਂਗੇ। ਪਹਿਲਾਂ ਆਪਾਂ ਰਨਿੰਗ ਕਰਾਂਗੇ, ਫਿਰ ਆਪਾਂ ਚੈਸਟ ਦਾ ਜਿਹੜਾ WORKOUT ਆਪਾਂ ਉਹ ਕਰਾਂਗੇ। ਸਲਾਦ ਆ ਜਿਹੜਾ ਤੁਸੀਂ ਇੱਕ ਪਲੇਟ ਜਿਹੜੀ ਤੁਸੀਂ ਐਡ ਕਰਨੀ ਹੀ ਕਰਨੀ ਆ ਆਪਣੀ ਹਰ ਇੱਕ ਮੀਲ ਦੇ ਵਿੱਚ। ਜਿਹੜਾ ਟਮਾਟਰ ਆ ਉਹ ਐਡ ਕੀਤਾ ਜੀ ਪੂਰਾ ਹਨਾ, ਤੇ ਗਾਜਰ ਆ ਜਿਹੜੀ ਹਾਫ ਗਾਜਰ ਮੈਂ ਐਡ ਕੀਤੀ ਆ, ਇੱਕ ਪੀਸ ਆ ਜਿਹੜਾ ਮੈਂ ਚੁਕੰਦਰ ਦਾ ਐਡ ਕੀਤਾ ਤੇ 10 ਗਿਰੀਆਂ ਨੇ ਜਿਹੜੀਆਂ ਇਹ ਮੈਂ ਲਈਆਂ ਨੇ ਜੀ ਕਾਜੂ ਦੀਆਂ ਨੇ ਹੋਏ ਤੇ ਥੋੜੇ ਜਿਹੇ ਮੈਂ ਲਏ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਜੀ 28ਵਾਂ ਦਿਨ ਤੇ ਜਿਵੇਂ ਤੁਹਾਨੂੰ ਪਤਾ ਕਿ ਆਪਣੀ ਜਿਹੜੀ ਪ੍ਰੈਕਟਿਸ ਦਾ ਟਾਈਮ ਆਪਾਂ ਕਰਨਾ ਉਹ ਆਪਾਂ WORKOUT ਦਾ ਟਾਈਮ ਆ ਜਿਹੜਾ ਆਪਾਂ ਚੇਂਜ ਕਰਤਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੁੰਦੀ ਆ ਤੇ ਧੁੰਦ ਬਹੁਤ ਜ਼ਿਆਦਾ ਪਈ ਹੁੰਦੀ ਹੈ, ਜਿਹਦੇ ਕਰਕੇ ਮਤਲਬ ਸਵੇਰੇ ਮਤਲਬ ਵੀ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ, ਦਿਖਦਾ ਨਹੀਂ ਹੈਗਾ, ਕਿਉਂਕਿ ਰੋਡ ਵਗੈਰਾ ਦੇ ਉੱਤੇ ਜਾਂ ਗਰਾਊਂਡ ਦੇ ਵਿੱਚ ਰਨਿੰਗ ਕਰਨੀ ਹੁੰਦੀ ਆ, ਕਿਉਂਕਿ ਉਹਦੇ ਵਿੱਚ ਕਈ ਵਾਰੀ ਨਾ ਗੋਲਫ ਵੀ ਖੇਡਦੇ ਹੁੰਦੇ ਆ ਤੇ ਧੁੰਦ ਦੇ ਵਿੱਚ ਐਂ ਹੁੰਦਾ ਯਾਰ ਕਈ ਵਾਰੀ ਬੋਲ ਵੀ ਨਾ ਵੱਜ ਜੇ ਸਾਡੇ, ਹੈ ਨਾ। ਸੋ ਮੈਂ ਸੋਚਿਆ ਕਿਉਂ ਨਾ ਵੀ ਆਪਾਂ ਦੁਪਹਿਰੇ ਆ ਜਿਹੜਾ ਆਪਾਂ ਨਾ ਦੁਪਹਿਰੇ WORKOUT ਆਪਾਂ ਸ਼ੁਰੂ ਕਰਦੇ ਹਾਂ ਨਾ। ਹੁਣ ਦੁਪਹਿਰੇ WORKOUT ਸ਼ੁਰੂ ਕੀਤਾ ਵਾ ਤੇ ਸਵੇਰੇ ਤੜਕੇ ਆਪਾਂ 5:30 ਵਜੇ ਵੈਸੇ ਮੈਂ ਉੱਠ ਗਿਆ ਸੀਗਾ। ਉੱਠ ਕੇ ਆਪਣੇ ਛੋਟੇ ਮੋਟੇ ਜਿਹੜੇ ਸੀ ਮੈਂ ਉਹ ਕੰਮ ਵਗੈਰਾ ਕੀਤੇ ਸੀਗੇ ਤੇ ਜਿਹੜੀ ਮੈਂ ਸਵੇਰੇ ਉੱਠ ਕੇ ਗਰਮ ਪਾਣੀ ਪੀ ਲਿਆ ਸੀ, 2 ਗਲਾਸ ਗਰਮ ਪਾਣੀ ਦੇ ਪੀਤੇ। ਫਿਰ ਉਸ ਤੋਂ ਬਾਅਦ ਇੱਕ ਘੰਟੇ ਕੁ ਬਾਅਦ ਮੇਰੇ ਖਿਆਲ 'ਚ ਮੈਂ ਬਲੈਕ ਕੌਫੀ ਪੀ ਲਈ ਸੀ, ਹੈ ਨਾ। ਤੇ ਹੁਣ ਹੋ ਗਿਆ ਟਾਈਮ ਆ ਜਿਹੜਾ ਉਹ 9:15 ਦਾ ਹੋ ਗਿਆ, 9:15 ਕੁ ਮਿੰਟ ਹੋ ਗਏ ਆ। ਤੇ ਹੁਣ ਮੈਂ 10 ਕੁ ਵਜੇ ਗਰਾਊਂਡ ਜਾਵਾਂਗਾ ਤੇ 10:30 10:45 ਵਜੇ ਜਿਹੜਾ WORKOUT ਆ ਉਹ ਮੈਂ ਸ਼ੁਰੂ ਕਰਾਂਗਾ। ਤੇ ਹੁਣ ਮੈਂ ਲੱਗਾ ਜੀ ਬ੍ਰੇਕਫਾਸਟ ਕਰਨ, ਜਿਹੜੀ ਆਪਣੀ ਫਸਟ ਮੀਲ ਆ ਨਾ ਬ੍ਰੇਕਫਾਸਟ ਦੇ ਵਿੱਚ ਹੁਣ ਮੈਂ ਲਿਆ ਵਾ 3 ਆਂਡਿਆਂ ਦੀ ਜਿਹੜੀ ਆ ਆਮਲੇਟ ਆ ਉਹ ਲਈ ਆ। ਤੁਸੀਂ ਦੇਖ ਸਕਦੇ ਹੋ ਮੈਂ 3 ਆਂਡਿਆਂ ਦੀ ਆਮਲੇਟ ਦੇ ਵਿੱਚ ਮੈਂ ਮਤਲਬ ਵੀ ਮਸ਼ਰੂਮ ਹੈ ਨਾ, ਗ੍ਰੀਨ ਚਿੱਲੀ, ਪਿਆਜ਼ ਵਗੈਰਾ ਪਾਏ ਹੋਏ ਆ ਤੇ ਇਹਦਾ ਜਿਹੜਾ ਯੈਲੋ ਪਾਰਟ ਸੀ ਉਹ ਮੈਂ ਕੱਢਤਾ ਤੇ ਨਾਲ ਮੈਂ ਲਏ ਨੇ 2 ਬਰਾਊਨ ਬ੍ਰੈਡ ਲਏ ਨੇ ਜੀ ਇਹਦੇ, ਹੈ ਨਾ। ਤੇ ਨਾਲ ਇਹਦੇ ਮੈਂ ਲਿਆ ਵਾ ਜੀ ਇੱਕ ਕੱਪ ਆ ਜਿਹੜਾ ਮੈਂ ਉਹ ਬਲੈਕ ਕੌਫੀ ਦਾ ਲਿਆ ਵਾ ਜੀ ਇਹ। ਸੋ ਇਹ ਆਪਣਾ ਬ੍ਰੇਕਫਾਸਟ ਹੋਏਗਾ ਜੀ। ਫਿਰ ਇਸ ਤੋਂ ਬਾਅਦ ਆਪਾਂ ਗਰਾਊਂਡ ਦੇ ਵਿੱਚ WORKOUT ਆ ਜਿਹੜਾ ਆਪਾਂ ਕਰਨ ਚੱਲ ਜਾਂਗੇ ਤੇ WORKOUT ਅੱਜ ਆਪਾਂ ਕਰਾਂਗੇ ਗਰਾਊਂਡ ਦੇ ਵਿੱਚ, ਆਪਾਂ ਚੈਸਟ ਦਾ WORKOUT ਕਰਾਂਗੇ, ਹੈ ਨਾ। ਤੇ ਆਪਾਂ ਚੈਸਟ ਜਿਹੜੀ ਆਪਣਾ ਜਿੰਮ ਦੇ ਵਿੱਚ ਚੈਸਟ ਦਾ WORKOUT ਕਰਾਂਗੇ, ਯਾਨੀ ਕਿ ਅਪਰ ਬੋਡੀ ਦਾ WORKOUT ਕਰਾਂਗੇ ਤੇ ਥੋੜ੍ਹੀ ਜਿਹੀ ਆਪਾਂ ਰਨਿੰਗ ਆ ਜਿਹੜੀ ਉਹ ਵੀ ਰਨਿੰਗ ਵੀ ਕਰਾਂਗੇ। ਪਹਿਲਾਂ ਆਪਾਂ ਰਨਿੰਗ ਕਰਾਂਗੇ, ਫਿਰ ਆਪਾਂ ਚੈਸਟ ਦਾ ਜਿਹੜਾ WORKOUT ਆਪਾਂ ਉਹ ਕਰਾਂਗੇ, ਹੈ ਨਾ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਵੀ ਲੰਚ ਆ ਸਿੱਧਾ ਆਪਾਂ ਲੰਚ ਕਰਾਂਗੇ, ਆਪਾਂ 1:30 2 ਵਜੇ ਦੇ ਕਰੀਬ ਆਪਾਂ ਲੰਚ ਆ ਜਿਹੜਾ ਉਹ ਕਰਾਂਗੇ, ਕਿਉਂਕਿ 11:30 ਵਜੇ ਜਿਹੜੀ ਆਪਣੀ ਮੀਲ ਆ ਜਿਹੜੀ ਆਪਣੇ ਤੋਂ ਲੈ ਨਹੀਂ ਹੋਣੀ, ਕਿਉਂਕਿ ਆਪਾਂ ਉਸ ਟਾਈਮ ਆਪਾਂ ਗਰਾਊਂਡ ਦੇ ਵਿੱਚ ਹੋਣਾ ਵਾ। ਸੋ ਆਪਣੀ ਇਹ ਫਸਟ ਮੀਲ ਆ ਜਿਹੜੀ ਆਪਣਾ ਬ੍ਰੇਕਫਾਸਟ ਹੋ ਗਿਆ। ਹੁਣ ਆਪਾਂ ਜਾਵਾਂਗੇ ਗਰਾਊਂਡ ਦੇ ਵਿੱਚ, ਫਿਰ ਗਰਾਊਂਡ ਦੇ ਵਿੱਚੋਂ ਆ ਕੇ ਫਿਰ ਆਪਾਂ ਕਰਾਂਗੇ ਲੰਚ, ਹੈ ਨਾ। ਸੋ ਲੰਚ ਦੇ ਵਿੱਚ ਦੇਖਦੇ ਹਾਂ ਅੱਜ ਕੋਈ ਕੀ ਲੈਣਾ ਵਾ। ਸੋ ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਗਰਾਊਂਡ ਦੇ ਵਿੱਚ ਆ ਕੇ ਨਾ ਮੈਂ 20 ਕੁ ਮਿੰਟ ਜਿਹੜੀ ਗਰਾਊਂਡ ਦੇ ਵਿੱਚ ਮੈਂ ਜਿਹੜੀ ਸੀ ਉਹ ਰਨਿੰਗ ਲਾਈ ਸੀਗੀ। ਸੋ ਉਹਦੀ ਮੈਂ ਵੀਡੀਓ ਜਿਹੜੀ ਮੈਂ ਨਹੀਂ ਬਣਾ ਸਕਿਆ। ਸੋ ਫਿਰ ਉਸ ਤੋਂ ਬਾਅਦ ਮੈਂ ਜਿੰਮ ਦੇ ਵਿੱਚ ਆ ਕੇ ਮੈਂ ਚੈਸਟ ਦਾ ਜਿਹੜਾ WORKOUT ਕੀਤਾ ਸੀਗਾ ਉਹ ਕੀਤਾ ਸੀਗਾ। ਇਹ ਜਿਹੜੀ ਤੁਸੀਂ ਐਕਸਰਸਾਈਜ਼ ਦੇਖਦੇ ਪਏ ਹੋ, ਇਹਦੇ ਮੈਂ ਟੋਟਲ ਸੀਗੇ ਜਿਹੜੇ 3 ਸੈੱਟ ਲਾਏ ਸੀਗੇ।
50 ਕਿਲੋ weight ਪਾ ਕੇ, ਤੇ ਜਿਹੜੇ ਰੈਪੀਟੀਸ਼ਨ ਸੀਗੇ ਉਹ 15 ਤੋਂ 20 ਰੈਪੀਟੀਸ਼ਨ ਹੀ ਸੀਗੇ। ਉਸ ਤੋਂ ਬਾਅਦ ਫਿਰ ਮੈਂ ਜਿਹੜੀ ਡਿਕਲਾਈਨ ਦੀ ਸੀਗੀ ਇਹਦੀ ਐਕਸਰਸਾਈਜ਼ ਕੀਤੀ ਹੈ ਨਾ, ਇਹ ਵੀ ਚੈਸਟ ਦਾ WORKOUT ਹੀ ਆ। ਸੋ ਜਿਹੜਾ ਵੀ ਮੈਂ WORKOUT ਕਰਦਾ, ਕਦੇ ਮੈਂ ਅੱਪਰ ਬੋਡੀ ਦਾ ਕਰਦਾ, ਕਦੇ ਲੈਗ ਦਾ WORKOUT ਜਿਹੜਾ ਮੈਂ ਕਰਦਾ, ਕੋਈ ਜਾਣੀ ਕਿ ਆਪਣੀ ਬੋਡੀ ਦੇ ਜਿੰਨੇ ਵੀ ਮਸਲ ਆ ਨਾ, ਮੈਂ ਸਾਰੇ ਮਸਲ ਟ੍ਰੇਨਡ ਕਰਦਾ ਵਾਂ। ਤੁਸੀਂ ਕੋਈ ਵੀ ਮਤਲਬ ਵੀ ਫੁੱਲ ਬੋਡੀ ਦਾ ਜਿਹੜਾ WORKOUT ਆ ਤੁਸੀਂ ਉਹ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਇਨਕਲਾਈਨ ਦੀ ਸੀ ਜਿਹੜੀ, ਫਿਰ ਮੈਂ ਇਹ ਐਕਸਰਸਾਈਜ਼ ਲਾਈ ਸੀਗੀ ਹੈ ਨਾ। ਇਹਦੇ ਵਿੱਚ ਵੀ ਮੈਂ 20-30 ਕਿਲੋ weight ਪਾ ਲਿਆ ਸੀ। ਇਹਦੇ ਰੈਪੀਟੀਸ਼ਨ ਸੀਗੇ ਜਿਹੜੇ, ਇਹਦੇ ਵੀ ਰੈਪੀਟੀਸ਼ਨ ਸੀਗੇ 10 ਤੋਂ 12 ਰੈਪੀਟੀਸ਼ਨ ਹੁੰਦੇ ਸੀਗੇ, ਤੇ weight maximum ਮੈਂ ਪਾਇਆ ਸੀਗਾ ਇਹਦਾ ਨਾ। ਟੋਟਲ ਸੈੱਟ ਸੀ ਜਿਹੜੇ 3 ਲੱਗੇ ਸੀਗੇ। ਸੋ ਅਗਰ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਸਟਰੈਂਥ ਟ੍ਰੇਨਿੰਗ ਹੈ ਜਿਹੜੀ ਉਹ ਜ਼ਰੂਰ ਕਰਿਆ ਕਰੋ। ਸਟਰੈਂਥ ਟ੍ਰੇਨਿੰਗ ਨਾਲ ਬਹੁਤ weight ਘਟਦਾ ਵਾ। ਸੋ ਹਾਂਜੀ ਦੋਸਤੋ, ਮੈਂ ਨਾ WORKOUT ਕਰਕੇ ਦੁਪਹਿਰੇ ਤੇ ਉਹ ਘਰੇ ਆ ਗਿਆ ਵਾਂ। ਤੁਸੀਂ ਦੇਖ ਹੀ ਲਿਆ ਹੋਣਾ ਜੋ ਆਪਾਂ ਅੱਜ WORKOUT ਕੀਤਾ ਸੀ ਨਾ, ਉਹ ਮੈਂ ਤੁਹਾਡੇ ਨਾਲ ਵੀਡੀਓ ਨੇ ਜਿਹੜੇ ਛੋਟੇ ਛੋਟੇ ਕਲਿੱਪ ਆ ਜਿਹੜੇ ਮੈਂ ਉਹ ਤੁਹਾਡੇ ਨਾਲ ਸ਼ੇਅਰ ਕੀਤੇ ਆ। ਸੋ ਹੁਣ ਮੈਂ ਲੱਗਾ ਜੀ ਕਰਨ ਲੰਚ, ਤੇ ਲੰਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਇੱਕ ਪਲੇਟ ਆ ਜਿਹੜੀ ਮੈਂ ਸਲਾਦ ਦੀ ਲਈ ਆ ਪੂਰੀ ਪਲੇਟ ਭਰ ਕੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਮੇਰੀ ਸਲਾਦ ਦਾ ਨਾ, ਇਹ ਤੁਸੀਂ ਦੇਖ ਸਕਦੇ ਹੋ ਮਤਲਬ ਕਲਰ ਵੇਰੀਏਸ਼ਨ ਆ ਨਾ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਮੈਂ ਜਿਹੜਾ ਟਮਾਟਰ ਆ ਉਹ ਐਡ ਕੀਤਾ ਜੀ ਪੂਰਾ ਹਨਾ, ਤੇ ਗਾਜਰ ਆ ਜਿਹੜੀ ਹਾਫ ਗਾਜਰ ਮੈਂ ਐਡ ਕੀਤੀ ਆ, ਇੱਕ ਪੀਸ ਆ ਜਿਹੜਾ ਮੈਂ ਚੁਕੰਦਰ ਦਾ ਐਡ ਕੀਤਾ ਵਾ, ਤੇ ਇੱਕ ਜਿਹੜਾ ਮੈਂ ਖੀਰਾ ਵਾ ਉਹ ਐਡ ਕੀਤਾ ਜੀ। ਸੋ ਇਹ ਤਾਂ ਮੇਰਾ ਜੀ ਜਿਹੜਾ ਸਲਾਦ ਆ ਤੁਸੀਂ ਦੇਖ ਸਕਦੇ ਹੋ ਸਲਾਦ ਰਹੇਗਾ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਜੀ ਮੈਂ ਇੱਕ ਕੌਲੀ ਜਿਹੜੀ ਸਬਜ਼ੀ ਹੈ ਜੀ, ਇਹ ਮੈਂ ਮਟਰ ਪਨੀਰ ਦੀ ਤੁਸੀਂ ਦੇਖ ਸਕਦੇ ਹੋ ਸਬਜ਼ੀ ਲਈ ਹੈ ਜੀ, ਇਹ ਮਟਰ ਪਨੀਰ ਦੀ ਸਬਜ਼ੀ ਹੋ ਗਈ। ਤੇ 30 ਗ੍ਰਾਮ ਜਿਹੜੇ ਮੇਰੇ ਉਹ ਰਾਈਸ ਆ ਜੀ, ਤੇ 4 ਉਬਲੇ ਹੋਏ ਆਂਡੇ ਆ, ਇਹਦੇ ਜਿਹੜੇ ਯੈਲੋ ਪਾਰਟ ਆ ਉਹ ਮੈਂ ਕੱਢਤਾ ਜੀ ਹਨਾ। ਸੋ ਤੁਸੀਂ ਦੇਖ ਸਕਦੇ ਹੋ ਇਹ ਮੇਰਾ ਜਿਹੜਾ ਲੰਚ ਹੈ ਜੀ ਇਹ। ਸੋ ਇਹ ਆਪਾਂ ਲੰਚ ਕਰਾਂਗੇ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਜਿਹੜੇ ਮੈਂ ਚੌਲ ਜਿਵੇਂ ਮੈਂ 30 ਗ੍ਰਾਮ ਲੈ ਰਿਹਾ ਵਾਂ ਹਨਾ, ਤਾਂ ਤੁਸੀਂ 30 ਗ੍ਰਾਮ ਦੇ ਵਿੱਚੋਂ 20 ਗ੍ਰਾਮ ਚੌਲ ਲੈ ਸਕਦੇ ਹੋ, ਜਾਂ ਫਿਰ ਤੁਸੀਂ ਮਤਲਬ ਵੀ ਜੇ ਚੌਲ ਨਹੀਂ ਖਾਣਾ ਚਾਹੁੰਦੇ ਕਿ ਤੁਸੀਂ ਨਾ ਇੱਕ ਰੋਟੀ ਲੈ ਸਕਦੇ ਹੋ, ਰਾਗੀ ਦੇ ਆਟੇ ਦੀ ਰੋਟੀ ਲੈ ਸਕਦੇ ਹੋ, ਮਲਟੀਗ੍ਰੇਨ ਆਟੇ ਦੀ, ਜਾਂ ਫਿਰ ਬਾਜਰੇ ਦੇ ਆਟੇ ਦੀ ਰੋਟੀ ਹੈ ਜਿਹੜੀ ਤੁਸੀਂ ਉਹ ਖਾ ਸਕਦੇ ਹੋ ਨਾ। ਜੇ ਤੁਸੀਂ ਆਂਡੇ ਨਹੀਂ ਖਾਂਦੇ ਹੈਗੇ ਤਾਂ ਆਂਡੇ ਦੀ ਥਾਂ 'ਤੇ ਤੁਸੀਂ 100 ਜਾਂ 150 ਗ੍ਰਾਮ ਤੁਸੀਂ ਪਨੀਰ ਕਰ ਸਕਦੇ ਹੋ, ਟੋਫੂ ਪਨੀਰ ਵੀ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮਤਲਬ ਸਿੰਪਲ ਜਿਹੜਾ ਦੂਜਾ ਪਨੀਰ ਹੁੰਦਾ ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਸਲਾਦ ਆ ਜਿਹੜਾ ਤੁਸੀਂ ਇੱਕ ਪਲੇਟ ਜਿਹੜੀ ਤੁਸੀਂ ਐਡ ਕਰਨੀ ਹੀ ਕਰਨੀ ਆ ਆਪਣੀ ਹਰ ਇੱਕ ਮੀਲ ਦੇ ਵਿੱਚ। ਸੋ ਇਹ ਆਪਣਾ ਲੰਚ ਆ ਜੀ। ਹੁਣ ਆਪਾਂ 5:30 ਵਜੇ ਅਗਲੀ ਮੀਲ ਹੋਏਗੀ ਆਪਣੀ। ਸੋ ਦੇਖਦੇ ਹਾਂ ਆਪਾਂ 5:30 ਵਜੇ ਮੀਲ ਦੇ ਵਿੱਚ ਕੀ ਲੈਣਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਮੈਂ 5 ਕੁ ਵਜੇ ਖਾਣ ਲੱਗਾ ਜੀ। ਤੁਸੀਂ ਦੇਖ ਸਕਦੇ ਹੋ ਮੈਂ 6-7 ਜਿਹੜੇ ਗਿਰੀਆਂ ਮੈਂ ਉਹ ਲਈਆਂ ਨੇ, ਮੈਂ ਖਜੂਰ ਦੀਆਂ ਲਈਆਂ ਨੇ, ਤੇ 10 ਕੁ ਗਿਰੀਆਂ ਨੇ ਜਿਹੜੀਆਂ ਇਹ ਮੈਂ ਲਈਆਂ ਨੇ ਜੀ ਕਾਜੂ ਦੀਆਂ ਨੇ ਹੋਏ, ਤੇ ਥੋੜ੍ਹੇ ਜਿਹੇ ਮੈਂ ਲਈਆਂ ਨੇ ਇਹ ਸੌਂਗੀ ਲਈ ਆ ਹਨਾ, ਸੌਂਗੀ ਹੋ ਗਈ, ਤੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਖਜੂਰ ਹੋ ਗਏ ਤੇ ਕਾਜੂ ਹੋ ਗਏ। ਸੋ ਇਹ ਮੇਰੀ 5:30 ਵਜੇ ਵਾਲੀ ਮੀਲ ਹੋਏਗੀ। ਸੋ ਇਸ ਤੋਂ ਬਾਅਦ ਨਾਲ ਆਪਾਂ ਲਵਾਂਗੇ ਗ੍ਰੀਨ ਕੌਫੀ ਇਹਦੇ ਨਾਲ, ਤੇ ਠੀਕ ਆਪਾਂ ਰਾਤ ਨੂੰ ਅੱਜ ਡਿਨਰ ਕਰਾਂਗੇ 7:30 8 ਵਜੇ ਦੇ ਕਰੀਬ। ਸੋ ਹਾਂਜੀ, ਆਪਾਂ ਲੱਗੇ ਜੀ ਹੁਣ ਕਰਨ ਡਿਨਰ। ਠੀਕ ਜਿਹੜੇ ਉਹ 8 ਵੱਜ ਗਏ ਆ, ਤੇ 8 ਵਜੇ ਆਪਾਂ ਲੱਗੇ ਜੀ ਕਰਨ ਡਿਨਰ। ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਆਪਾਂ ਇੱਕ ਪਲੇਟ ਆ ਜਿਹੜੀ ਇਹ ਮੈਂ ਨਾ ਸਬਜ਼ੀ ਦੀ ਲਈ ਆ। ਸਬਜ਼ੀ ਜਿਹੜੀ ਇਹ ਬਰੋਕਲੀ ਦੀ ਤੇ ਆਲੂ ਦੀ ਸਬਜ਼ੀ ਆ ਨਾ, ਆਲੂ ਤੇ ਬਰੋਕਲੀ ਦੀ ਸਬਜ਼ੀ ਹੈ ਜੀ ਇਹ ਇੱਕ ਕੋਲੀ, ਠੀਕ ਹੈ ਜੀ। ਤੇ ਨਾਲ ਇਹਦੇ ਮੈਂ ਲਏ ਨੇ 3 ਉਬਲੇ ਹੋਏ ਅੰਡੇ ਲਏ ਨੇ, ਤੇ ਜਿਹੜਾ ਇਹਦਾ ਯੈਲੋ ਪਾਰਟ ਆ ਜੀ, ਆਪਾਂ ਉਹ ਕੱਢਤਾ। ਤੇ ਨਾਲ ਆਪਾਂ 30 ਕੁ ਗ੍ਰਾਮ ਜਿਹੜੇ ਆਪਾਂ ਰਾਈਸ ਲਏ ਆ ਜੀ। ਰਾਈਸ ਦੇ ਵਿੱਚ ਆਪਾਂ ਜੀਰਾ ਵਗੈਰਾ, ਮੱਕੀ ਦੇ ਦਾਣੇ ਵਗੈਰਾ, ਮਤਲਬ ਵੀ ਹੋਰ ਕੁਛ ਕਾਫੀ ਕੁਛ ਪਾਇਆ ਹੋਇਆ ਵਾ। ਇਹ ਆਪਣੇ ਰਾਈਸ ਹੋ ਗਏ ਆ ਤੇ ਇੱਕ ਪਲੇਟ ਕੋਲੀ ਆਪਣੀ ਜਿਹੜੀ ਸਬਜ਼ੀ ਦੀ ਹੋ ਗਈ ਹੈ ਜੀ, ਬਰੋਕਲੀ ਦੀ ਸਬਜ਼ੀ ਆ, ਤਿੰਨ ਉਬਲੇ ਹੋਏ ਆਂਡੇ ਹੋ ਗਏ ਆ ਤੇ ਨਾਲ ਆਪਣੀ ਜਿਹੜੀ ਇੱਕ ਪਲੇਟ ਆਪਣੀ ਸਲਾਦ ਦੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੀ ਤਿੰਨ ਚਾਰ ਚੀਜ਼ਾਂ ਐਡ ਕੀਤੀਆਂ ਨੇ। ਆਪਾਂ ਇੱਕ ਨਿੰਬੂ ਲਿਆ ਵਾ, ਨਿੰਬੂ ਜਿਹੜਾ ਆਪਾਂ ਸਬਜ਼ੀ ਦੇ ਉੱਪਰ ਪਾ ਲਾਂਗੇ। ਇਹ ਹਾਫ ਖੀਰਾ ਐਡ ਕੀਤਾ ਵਾ, ਇੱਕ ਟਮਾਟਰ ਐਡ ਕੀਤਾ ਜੀ ਤੇ ਨਾਲ ਆਪਾਂ ਇੱਕ ਪਿਆਜ਼ ਲਿਆ ਵਾ ਜੀ। ਸੋ ਇਹ ਆਪਣਾ ਜਿਹੜਾ ਵਾ ਡਿਨਰ ਹੋਏਗਾ ਜੀ ਰਾਤ ਨੂੰ। ਸੋ ਅਗਰ ਆਪਣਾ ਤੁਸੀਂ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਡਿਨਰ ਆ ਜਿਹੜਾ ਤੁਸੀਂ ਇਹ ਚੀਜ਼ ਦਾ ਕਰ ਸਕਦੇ ਹੋ। ਤੇ ਕਈ ਵਾਰੀ ਮੈਂ ਤੁਹਾਨੂੰ ਕਹਿੰਦਾ ਹੁੰਦਾ ਨਾ, ਜਿਹਨਾਂ ਜ਼ਿਆਦਾ ਹੀ weight ਘਟਾਉਣਾ ਉਹ ਰਾਤ ਨੂੰ ਚੌਲ ਤੇ ਆਲੂ ਬਿਲਕੁਲ ਨਾ ਖਾਣ। ਉਹ ਸਿਰਫ ਮਤਲਬ ਕਿ ਕੋਈ ਵੀ ਦਾਲ ਸਬਜ਼ੀ ਆਪਣੀ ਲੈ ਸਕਦੇ ਆ ਤੇ ਨਾਲ ਆਂਡੇ ਖਾ ਸਕਦੇ ਆ। ਜੇ ਆਂਡੇ ਨਹੀਂ ਖਾਣਾ ਚਾਹੁੰਦੇ ਹੈਗੇ ਤੁਸੀਂ, ਤਾਂ ਤੁਸੀਂ ਪਨੀਰ ਆ ਜਿਹੜਾ 100-150 ਗ੍ਰਾਮ ਤੁਸੀਂ ਪਨੀਰ ਲੈ ਸਕਦੇ ਹੋ। ਸਲਾਦ ਆ ਜਿਹੜਾ ਤੁਸੀਂ ਸਲਾਦ ਦੀਆਂ ਦੋ ਪਲੇਟਾਂ ਵੀ ਤੁਸੀਂ ਖਾ ਸਕਦੇ ਹੋ। ਸਲਾਦ ਜ਼ਰੂਰ ਐਡ ਕਰਨਾ ਹੀ ਕਰਨਾ ਵਾ। ਸੋ ਇਹ ਆਪਣਾ ਡਿਨਰ ਆ ਜੀ ਤੇ WORKOUT ਵੀ ਤੁਸੀਂ ਆਪਣਾ ਦੇਖ ਹੀ ਲਿਆ ਜੀ, ਜੋ ਆਪਾਂ WORKOUT ਕੀਤਾ ਸੀਗਾ। ਸੋ ਆਪਣਾ ਜਿਹੜਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਦੇਖਦੇ ਆਪਾਂ, ਕੱਲ੍ਹ ਨੂੰ ਆਪਣਾ ਕੀ WORKOUT ਹੋਊਗਾ ਤੇ ਕੀ ਆਪਣੀ diet ਹੋਊਗੀ। ਜੋ ਵੀ ਤੁਹਾਡੇ ਨਾਲ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਪਲੀਜ਼ ਵਲੋਗ ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।